ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਏ ਆ ਜੀ ਸੁੱਖ ਦੇ ਘਰ ਸੁੱਖ ਨੂੰ ਵਧਾਈ ਦੇਣ ਕਿਉਂਕਿ ਸੁੱਖ ਨੇ ਲਿਆਂਦਾ ਜੀ ਨਵਾਂ ਆਈਫੋਨ।
ਹਾਂ।
ਚਲੋ
ਆਈਫੋਨ
ਤੇ ਬਹੁਤ ਬਹੁਤ ਮੁਬਾਰਕਾਂ ਸੁੱਖ ਤੇ ਸਾਬੀ ਨੂੰ।
Thank you we thank you ਤੇ ਪਹਿਲਾ ਵਲੌਗ ਵੀ ਆਪਾਂ ਵੀਰ ਉਹਨਾਂ ਨੇ ਬਣਾਉਣ ਲੱਗੇ ਵੇਖ ਲਓ।
ਤੇ ਬੜਾ
ਆਹੋ।
ਜੇ ਵਧਾਈ ਦੇਣ ਆਏ ਤੇ।
ਤੇ ਬਹੁਤ ਵਧੀਆ ਲੱਗਾ। ਤੇ ਚਲੋ
ਚਲ ਸੁੱਖ ਵਧਾਈ ਹੋਏ ਫਿਰ।
ਤੁਹਾਨੂੰ ਬਹੁਤੀ ਬਹੁਤੀ ਭੂਆ ਜੀ।
ਬਹੁਤ ਵਧੀਆ ਲੱਗਾ ਫੋਨ ਲਿਆ ਕੇ ਵੇਖਿਆ ਬਹੁਤ ਸੋਹਣਾ ਆ।
ਫਤਿਹ ਜੀ
ਹਾਂ।
ਤੇ ਮਹਾਰਾਜ ਕਰਮਾਂ 'ਚ ਕਰੇ ਤੇ ਤਰੱਕੀਆਂ ਬਖਸ਼ੇ। ਤੇ ਅੱਜ ਹੁਣ ਵੇਖੋ ਸੁੱਖਾਂ ਨੂੰ ਕੀ ਖਵਾਲਦੀ ਆ।
ਕੀ ਖਾਣਾ ਦੱਸੋ।
ਆਹੋ। ਵੇ ਤੁਸੀਂ ਕੀ ਖਵਾ ਲਿਆ ਤੁਸੀਂ ਆਪਣਾ
ਇਹ ਗੱਲ ਹੀ
ਮੈਂ ਤੇਰੀ ਪਾਰਟੀ ਦੇਣੀ ਨਾ ਨੂੰ ਇਹਨਾਂ ਦਾ ਕਿਸੇ ਦਾ ਟਾਈਮ ਨਹੀਂ ਲੱਗਦਾ ਕਦੀ ਕੋਈ ਬਿਮਾਰ ਹੋ ਜਾਂਦਾ
ਦੱਸੋ। ਨਹੀਂ ਆ।
ਹਾਂ।
ਕਦੀ ਕੋਈ ਬਿਮਾਰ ਹੋ ਜਾਂਦਾ।
ਇਹ ਨਹੀਂ ਬਿਮਾਰ ਹੋਣ ਵਾਲਾ ਮਹੀਨਾ ਵਾ।
ਇਹ ਬਿਮਾਰਾਂ ਦਾ ਮਹੀਨਾ।
ਪਾਰਟੀਆਂ ਜਮਾ ਹੋਈਆਂ ਵਾ।
ਉਹ ਤੇਰਾ ਹੈਪੀ ਬਰਥਡੇ ਆ। ਹੈਪੀ ਬਰਥਡੇ
ਲੈ
ਟੇਕ ਟੇਕ ਲੋਕੇ ਕਾਲੇ ਤਾਂ ਹੁੰਦਾ
ਕੇਕ?
ਕਾਲੇ ਕਲਰ ਦਾ ਕੇਕ ਲਿਆਉਣਾ
ਕਿਹਦਾ ਹੁੰਦਾ ਹੈਪੀ ਬਰਥਡੇ ਚਲ ਠੀਕ ਹੈ ਚੁੱਪ ਕਰ ਜਾਓ ਹੁਣ ਫਿਰ ਜਿਹਦਾ ਵੀ ਹੁੰਦਾ ਵਾ ਤੇ।
ਤੇ ਕਾਲੇ ਤਾਂ
ਕੇਕ।
ਆਹੋ ਕੇਕ।
ਆਹੋ
ਆਹ ਕੇਕ ਲਿਆ ਕੇ ਕਰੋ ਸਵੇਰੇ।
ਵਾਧੂ ਘਾਟੂ ਸ਼ੋਰ ਨਹੀਂ ਪਾਉਣਾ ਵਿੱਚ।
ਸੰ- ਅਹ ਸੰਤਰਾ ਲੈ ਕੇ ਨਾ ਉਹਦੇ ਵਿੱਚ ਉਹ ਜਿਹੜੀ ਪੈਨ ਜੀ ਨੀ ਇੱਥੇ ਤੇ ਕਾਲੀ ਜਿਹਾ ਸਕੈਚ
ਹਾਂ।
ਹਾਂ।
ਜਿਹਾ ਸੀ ਉਹ ਵਿੱਚ ਖੋਬ ਕੇ ਤੇ ਮੇਰੇ ਨਾਲ ਮੰਮਾ ਅੱਜ ਤੇਰਾ ਜੰਮਣ ਦਿਨ ਵਾ ਜੰਮਣ ਦਿਨ ਮੰਮਾ ਅੱਜ
ਹੂੰ।
ਉਹ ਠੀਕ ਆ ਗੱਲ।
ਤੇਰਾ ਜੰਮਣ ਦਿਨ ਵਾ।
ਉਹ ਦੇਸੀ ਜੂਸ ਬਣਾਉਂਦਾ ਨਾ।
ਆਹੋ ਮੰਮਾ ਇਹ ਤੇਰਾ ਜੰਮਣ ਦਿਨ।
ਇਹ ਪਿਛਲਾ ਬਾਪੂ ਆ ਗਿਆ ਵਾ ਹਨਾ
ਨਾ
ਜਦੋਂ ਮੈਂ ਮੰਮਾ ਨੂੰ ਕੇਕ ਖਵਾਉਣਾ
ਇਹ ਇੱਕ ਦੀਦੀ ਏਦਾਂ ਬੜਾ ਕਹਿੰਦੇ ਪਏ ਜਿੱਦਾਂ ਮੰਮਾ ਮੈਂ ਆ ਹੁੰਨਾ ਜਿੱਦਾਂ ਮੰਮਾ ਮੈਂ ਉਹ ਕਰਦਾ ਜਿੱਦਾਂ ਜਿੱਦਾਂ ਬੜਾ ਲਾਉਣ ਡਿਆ ਪਿਆ।
ਉਹ ਸਿਆਣਿਆਂ ਵਾਂਗੂ ਗੱਲਾਂ ਕਰਦਾ ਸਿਆਣਿਆਂ
ਹਾਂ।
ਸਿਆਣਿਆਂ ਵਾਂਗੂ ਕੱਲ ਵੀ ਕਹਿੰਦਾ ਮੰਮਾ ਜਿੱਦਾਂ ਮੈਂ ਤੇਰਾ ਘਰ ਵਾਲਾ ਹੁੰਦਾ ਮੈਂ ਤੇ ਅੱਗੇ ਅੱਗੇ ਮੁੜ ਕੇ ਮੰਮਾ ਮੈਂ ਖੇਡ ਕੇ ਆਉਂਦਾ।
ਹੂੰ ਹਾਂ
ਨਹੀਂ ਇਹ ਕਿਤੇ ਇੰਗਲੈਂਡ ਵਾਲੇ ਲਾਗੇ ਤੇ ਨਹੀਂ ਬਹਿ ਗਿਆ।
ਆ ਕੀ ਪਤਾ?
ਇੰਗਲੈਂਡ ਵਾਲੇ ਕਰਦੇ ਹੁੰਦੇ ਇਦਾਂ ਜਿੱਦਾਂ ਕੀ ਜਿੱਦਾਂ ਕੀ ਕਿੱਦਾਂ ਕੀ।
ਇਹ ਜਿੱਦਾਂ ਜਿੱਦਾਂ ਹਾਂ ਹੂੰ ਕੱਲ ਆਂਦਾ ਜਿੱਦਾਂ ਆਪਾਂ ਵੀਡੀਓ ਬਣਾ ਕੇ ਨਹੀਂ ਆਏ ਤੁਹਾਡੇ ਘਰੋਂ ਇਹ ਤਾਂ ਸ- ਸਵੇਰੇ ਸਵੇਰੇ ਸੰਨ ਚੈਨਲ ਦੀ ਆਂਦਾ ਮੰਮਾ ਜਿੱਦਾਂ ਮੈਂ ਰੋਣ ਡਿਆ ਮੈਂ ਕਿਹਾ ਜਿੱਦਾਂ ਮੈਂ ਮੰਮਾ ਕੋਲ ਜਾਣਾ ਜਿੱਦਾਂ ਮੇਰੇ ਨਾਲ ਦਾਦਾ ਜੀ ਨੇ ਚਪੇੜ ਮਾਰੀ।
ਹੈ ਓਏ।
ਜਿੱਦਾਂ ਮੈਂ ਕਿਹਾ ਸ਼ਿਵਰਾਤਰੀ ਅੱਜ।
ਤੇ ਅੱਜ ਕਾਹਦੀ ਛੁੱਟੀ ਹੈ ਤੈਨੂੰ?
ਸ਼ਿਵਰਾਤਰੀ ਦੀ।
ਤੂੰ ਮਾਚ ਭਰਿਆ
ਤੁਸੀਂ ਬਦਮਾਸ਼ ਬਣੇ ਆਂਦਾ।
ਮਾਮਾ ਛੁੱਟੀ ਦੱਸ ਬਦਮਾਸ਼ ਨਹੀਂ ਬਣੇ ਅਸੀਂ।
ਹਾਂ। ਤੂੰ ਬਦਮਾਸ਼ ਬਣੇ ਤਾਂ ਛੁੱਟੀ ਆ ਅੱਜ।
ਹੈਂ?
ਇਹ ਬਾਬਾ ਜੀ ਬਣੇ
ਤੁਸੀਂ ਬਾਬਾ ਜੀ ਬਣੇ ਅੱਜ?
ਨਾਲੇ ਅੱਜ ਫੋਨ ਲਿਆਂਦਾ ਨਾ ਤਦ ਵਾ ਛੁੱਟੀ ਕਰ ਕੀਤੀ ਇਹਨੇ
ਨਹੀਂ ਮੈਂ ਨਹੀਂ ਬਾਬਾ ਜੀ ਬਣਿਆ।
ਛੁੱਟੀ ਕੀਤੀ ਇਹਨੇ।
ਨਹੀਂ ਸ਼ਿਵਰਾਤਰੀ ਤੋਂ ਬਾਅਦ ਉਹ ਸਭ ਮੱਛਰ ਮੁੱਛਰ ਭੂੰਡ ਭਾਂਡ ਬਾਹਰ ਆ ਜਾਂਦੇ ਆ ਨਾ।
ਪਤਾ ਨਹੀਂ ਇਹੋ ਗੱਲ ਬਾਤ
ਹੂੰ ਹੁਣ ਆ ਜਾਣਾ
ਹੈਨਾ?
ਮੌਸਮ ਆ ਜਾਂਦਾ
ਸੱਚ ਵਾ
ਹਾਂ।
ਮੌਸਮ ਦਾ ਫ਼ਰਕ ਪੈ ਗਿਆ।
ਨਹੀਂ ਜਿਹੜੇ ਹੁੰਦੇ ਆ ਨਾ ਸ਼ਿਵ ਸ਼ਿਵ ਜੀ ਸਾਰਾ ਕੁਝ ਫਿਰ ਛੱਡ ਦਿੰਦੇ ਆ।
ਅੱਜ ਸ਼ਿਵਰਾਤਰੀ ਆ।
ਭਾਜੀ ਕੱਲ ਜਦੋਂ ਮੈਂ ਦੀਦੀ ਫੋਨ ਲੈਣ ਗਿਆ ਨਾ
ਅੱਛਾ
ਹੂੰ।
ਬੜਾ ਪ੍ਰੋਗਰਾਮ ਕਾਦੀਆਂ ਉਹ ਨਿਕਲਣੀ ਨਾ ਸ਼ੋਭਾ ਯਾਤਰਾ
ਹਾਂ ਹਾਂ।
ਹਾਂ।
ਤੇ ਬਹੁਤ ਜ਼ਿਆਦਾ ਹੀ ਪ੍ਰੋਗਰਾਮ
ਬੰਬੇ ਬਹੁਤ ਪ੍ਰੋਗਰਾਮ ਹੁੰਦਾ
ਹੂੰ।
ਉਹਦਾ
ਬੰਬੇ?
ਸ਼ਿਵਰਾਤਰੀ ਮੇਲਾ ਲੱਗਦਾ ਬਹੁਤ ਤਗੜਾ।
ਸ਼ਿਵਰਾਤਰੀ ਕਰਕੇ ਬਹੁਤ ਜ਼ਿਆਦਾ ਹੀ
ਹਾਂ।
ਹੂੰ।
ਹਾਂ ਬੜੀ ਸੰਗਤ ਨਗਰ ਕੀਰਤਨ
ਸ਼ੋਭਾ ਯਾਤਰਾ ਵੀ।
ਘਰ ਦੇ ਉੱਪਰ ਆਖਣ ਦੇ ਬਹੁਤ ਲੱਗਦਾ ਨਾ
ਹੁੰਦੇ।
ਹਾਂ।
ਨੂੰ ਕਦੀ ਤਾਂ ਨਹੀਂ
ਹਮ।
ਤੇ ਚਲੋ ਹੋਰ ਸੁਣਾਓ ਤੁਸੀਂ ਆਪਣੀ ਗੱਲਬਾਤ
ਰਹੀ ਜੀ
ਹਾਂ ਵੀਰ
ਅੱਜ।
ਦੇਖੀ ਤਾਂ ਮੈਂ ਇੱਕੀ ਤਾਂ ਦੇਖਦੀ ਬਾਕੀ
ਹੁਣੀ ਸਾਡੇ ਘਰ ਆਏ ਸੀ ਵੀਡੀਓ ਬਣਾਉਣ ਕਪੱਤੀ ਨਨਾਣ।
ਹੂੰ।
ਹੂੰ
ਨਹੀਂ ਮੈਂ ਦੇਖੀ ਮੈਂ ਇੱਕੀ ਤਾਂ ਚਲੋ ਕਦੇ ਲੈਲਾ
ਪਤਾ ਨੀ ਤੇ ਕਿੰਨੇ ਦਿਨਾਂ ਦੀ ਰਹੀ ਆ ਪਰ vlog ਆਪਾਂ ਅੱਜ ਬਣਾਉਂਦੇ ਵੀਰ ਉਹਨਾਂ ਦਾ।
ਹੂੰ
ਵਲੌਗ ਤੇ ਅਸੀਂ ਤਾਂ ਹੀ ਬਣਾਉਣਾ ਕਿ ਅੱਜ ਫੋਨ ਦਾ ਮਹੂਰਤ ਕਰਨਾ ਇਹਨਾਂ ਨੇ।
ਘੱਟ ਨਹੀਂ ਬਣਾਉਣਾ ਤੇ ਭਾਵੇਂ ਅਗਲੇ ਪਿੱਛੇ ਵੀ ਲੈਂਦੇ ਫਿਰ ਸਾਬੀ ਚੱਲ ਜਾਂਦਾ ਨਾ ਕਮੈਂਟਰੀ
ਹਾਂ ਮੂਰਤ ਕਰਨਾ ਫੋਨ ਦਾ ਵਲੌਗ ਬਣਾ
ਸਾਬੀ ਨੂੰ ਹੁੰਦਾ ਕਮੈਂਟਰੀ ਦਾ ਜ਼ੋਰ ਆ, ਇਹ 10 ਤਰੀਕ ਤੱਕ ਜ਼ਿਆਦਾ ਹੀ।
ਤੇ
ਹਾਂ।
ਹਾਂ
ਉਹਦੇ ਕਰਕੇ ਥੋੜਾ ਸੁੱਤੇ ਹੁੰਨੇ ਆ।
ਮੈਂ ਕੀ ਕਹਿਣ ਡਈ ਆ ਦਸ ਤਰੀਕ ਨੂੰ ਸਾਡੇ ਪਿੰਡ ਆ ਕਮੈਂਟਰੀ ਮੈਂ ਆਪਣੇ ਭਰਾ ਦੇ ਨਾਲ ਚੱਲੀ ਨਾ ਜਾਵਾਂ
ਆਹੋ ਆਹੋ ਆਹੋ।
ਆਹੋ।
ਆਹੋ ਚੱਲ ਜਾਓ ਦੀਦੀ ਸਾਡੇ
ਹੈ
ਬਾਬੇ ਦੇ
10 ਤਰੀਕ ਨੂੰ ਗੈਸਟ ਹੋਣੇ ਆ ਸਾਡੇ।
ਹੈ ਸਾਬੀ
ਬਲਪੁਰੀਆਂ ਹਾਂਜੀ ਹਾਂਜੀ।
ਬਲ
ਸਾਬੀ ਤੂੰ ਤੂੰ ਕਮੈਂਟਰੀ ਕਰ ਲਈ ਤੇ ਮੈਂ ਮੇਲਾ ਵੇਖ ਲੂੰਗੀ
ਮੇਲਾ ਵੇਖ ਲਓ ਤੇ ਉਹਨਾਂ ਕਾ ਇਕੱਠੇ ਆ ਜਿਓ।
ਮੇਲਾ ਵੇਖ। ਦੀਦੀ ਵੇਖਣ ਜਾਂਦੇ ਹੁੰਦੇ ਸੀ ਬਾਬੇ ਦੀਪੇ ਵਾਲਾ ਮੇਲਾ?
ਪਹਿਲਾਂ ਮੈਂ ਬਹੁਤ ਜਾਂਦੀ ਰਹੀ ਆ
ਪਹਿਲਾਂ ਬੜੇ ਜਾਂਦੇ ਰਹੇ ਆ।
ਅੱਛਾ।
ਹਾਂ।
ਬਾਬੇ ਦੀਪੇ ਦਾ ਮੇਲਾ ਵਾ
ਪਹਿਲੀ ਵਾਰੀ ਜਦੋਂ ਪਤਾ ਸ- ਜਹਾਜ਼ ਸੱਦਿਆ ਸੀ ਇਹਨਾਂ ਨੇ ਤਿੰਨਾਂ ਦੀ ਪੁਰਖਾਂ ਨੇ।
ਹਾਂ ਪਹਿਲੀ ਵੀ ਦੋ ਤਿੰਨ ਵਾਰੀ ਆਇਆ ਜਹਾਜ਼
ਹਾਂ।
ਸਾਬੀ ਫਿਰ ਜਦੋਂ ਕਮੈਂਟਰੀ ਤੇ ਜਾਂਦਾ ਸੀ
ਜੀ ਜਦੋਂ
ਉਦੋਂ ਮੈਂ ਬਲ ਜਦੋਂ ਜਹਾਜ਼ ਆਏ ਨਾ
ਫੋਨ ਨਾਲ ਲੈ ਜਾਂਦਾ ਸੀ ਨਾ।
ਲੈ ਤੇ ਜਾਂਦੇ
ਅੱਛਾ
ਪੁੱਤ ਚੁੱਪ ਪੁੱਤ।
ਉਦੋਂ ਮੈਂ ਬਲਪੁਰੀਆਂ ਰਹਿਣਾ ਹੁੰਦਾ ਸੀ ਭੂਆ ਕੋਲ।
ਅੱਛਾ
ਪੁੱਤ ਤਾਂ ਚੁੱਪ ਵਲੌਗ ਬਣਾ ਲਈਏ ਨਾ ਫਿਰ ਤੇਰੀ ਸੁਣਦੇ ਆ।
ਹਾਂ। ਉਦੋਂ ਮੇਲਾ ਜਦੋਂ ਹੋਇਆ ਜਹਾਜ਼ ਆਇਆ ਸੀ।
ਮੈਨੂੰ ਗੁੱਸਾ ਕਰਨ ਡਈ ਓ ਕਿ ਤੂੰ
ਅੱਛਾ।
ਭਰਾਵਾ ਜਾਣਾ ਜੁਣਾ ਕੀ ਆ?
ਚੁੱਪ ਕੀਤਾ
ਹਾਂ।
ਮੇਲੇ ਦਾ ਤਾਂ ਪਤਾ ਕੋਈ ਸੱਸ ਫੋਨ ਕਰੇ, ਕੋਈ ਸਾਲੇ ਹਰ ਫੋਨ ਕਰੇ, ਫੇਰ ਪਤਾ ਚਾਅ ਨਾ ਜਾਂਦਾ।
ਚਾਅ ਨਾ ਜਾਂਦਾ
ਹਾਂ।
ਠੀਕ ਆ ਨਾ?
ਵੇਖ ਲਾ
ਫੋਨ ਆਉਂਦਾ ਵਾ ਉਹਨੂੰ ਮੈਡਮ ਹੁਣਾਂ ਨੂੰ ਕਿ ਮੇਲਾ ਵਾ, ਉਹਨੇ ਮੱਸਿਆ ਵਾ।
ਤੇ ਆਪੇ ਤੁਸੀਂ ਫੜਾ ਦਿੰਦੇ ਫੋਨ ਤੁਹਾਡੇ ਫੋਨ ਤੇ ਆਉਂਦਾ ਤੁਸੀਂ ਫੜਾ ਦਿੰਦੇ ਆਲੇ
ਆਹੋ
ਤੇ ਮੈਂ ਪਹਿਲਾਂ ਕਿਹੜਾ
ਮੰਮੀ ਤੇ ਗੱਲ ਕਰ।
ਉਸੇ ਵਾਲੇ ਉਹ ਤੇ ਲਿਖਿਆ ਹੁੰਦਾ ਸਾਸੂ ਮਾਂ ਆ ਤੇਰੀ ਮਾਂ ਦਾ ਫੋਨ ਆ ਗਿਆ
ਵਿਆਹ ਵਾਲਾ ਗੱਲ ਕਰ
ਆਹ
ਉੱਤੇ ਲਿਖਿਆ ਹੁੰਦਾ ਬਬਲੀ ਸੋਲ ਆ ਤੇਰੀ ਭੈਣ ਦਾ ਫੋਨ ਆ ਗਿਆ ਵੀ ਤੁਸੀਂ ਵੀ ਗੱਲ ਕਰੋ ਹੈਨਾ
ਆਹ ਆ ਬੱਬਲੀ ਦਾ ਫੋਨ
ਉਹਨੇ ਉਹਨਾਂ ਕਈ ਸੁੱਖ ਦੁੱਖ ਕਰਨੇ ਹੁੰਦੇ, ਫੇਰ ਲੱਗਣਾ ਲੈ ਭਾਈਆ ਹਰ ਵਾਰੀ ਫੋਨ ਭਾਈਆ ਗੱਲ ਕਰਦਾ।
ਮੇਰੀ ਮੇਰੀ ਮੰਮੀ ਨੇ ਮੈਨੂੰ ਪਹਿਲੀ ਕੱਲ ਹੀ ਕਹਿ ਦਿੱਤਾ ਸੀ ਮੈਂ ਕਿਹਾ ਵੀ ਉਹ ਜਿਹੜਾ ਸਾਡਾ ਮੁੰਡਾ ਵੀਡੀਓ ਨਹੀਂ ਬਣਾਉਂਦਾ ਸਾਬੀ
ਹਾਂ।
ਹੂੰ।
ਮੈਂ ਕਿਹਾ ਉਹ ਉਹਦੀ ਭੂਆ ਵਾ ਸੋਨੂ ਦੀ ਮੰਮੀ ਤੇ ਕਹਿੰਦੀ ਠੀਕ ਆ ਮੈਂ ਕਿਹਾ ਉਹਨੇ ਆਉਣਾ ਕਮੈਂਟਰੀ
ਹਾਂ।
ਨਹੀਂ ਜਦੋਂ ਮੈਂ ਮੰਗਿਆ ਮਮਾ ਜਦੋਂ ਮੈਂ
ਕਰਨ ਆਂਦੀ ਫਿਰ ਤੂੰ ਵੀ ਆਏਂਗੀ
ਵੇਖ ਲਾ ਮਾਵਾਂ ਨੂੰ ਹੀ ਹੁੰਦਾ ਚਾਹੇ ਕੋਈ ਆਉਣ
ਮੰਮਾ ਕਹਿੰਦਾ ਬੈਠੀ
ਪਤਾ ਵੀ ਪਤਾ
ਲੱਗਾ ਨਾ ਲੱਗੇ।
ਹੂੰ।
ਕੀ ਆ
ਕਹਿੰਦਾ ਜਦੋਂ ਮੈਂ
ਜਦੋਂ ਅਮਰਤ ਨਿੱਕਾ ਸੀ ਨਾ
ਚੁੱਪ।
ਮੰਮਾ ਨੂੰ ਕਹਿੰਦਾ
ਹਾਂ।
ਉਹ ਬੜਾ ਕੁਝ ਕਹਿ ਲਿਆ ਜਦੋਂ
ਪੱਪ ਪੱਪ
ਨਹੀਂ
ਜਦੋਂ
ਓ ਮੰਮਾ
ਪੱਪ
ਕੋਈ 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 ਸੱਸ ਨਾਲ ਪਿਆਰ ਕਰਦਾ ਵਾ ਸਾਰੀ ਸਾਰੀ ਨਹੀਂ ਸੱਸਾਂ ਨਾਲ ਗੱਲਾਂ ਕਰਦੇ ਕੋਈ ਕਹਿੰਦਾ ਵੀ ਚੱਲ ਜਾਣ ਦੇ ਇਹ ਕਰਦੇ ਤੇ ਕਰਦੇ ਰਹਿਣ
ਓ ਮੰਮਾ।
ਪੱਪ।
ਦੇ ਹਨਾ
ਹਾਂ
ਹੂੰ।
ਕਈ ਬਹੁਤ ਕਰਦੇ ਆ
ਹਮ ਨਹੀਂ ਰਘਬੀਰ ਤਾਂ ਬਹੁਤ ਕਰਦਾ
ਹਾਂ।
ਹੂੰ
ਨਹੀਂ ਚੱਲ ਵਧੀਆ।
ਮੈਂ ਜਿਹੜੀ ਕੰਮ ਦੀ ਗੱਲ ਉਹੀ ਕਰਦਾ ਹਾਂ
ਹੂੰ।
ਹਮ
ਵਾਧੂ ਫਾਲਤੂ ਗੱਲ ਨਹੀਂ ਕਰਦਾ।
ਉਦਾਂ ਨਹੀਂ।
ਨਹੀਂ ਨਹੀਂ ਸਹੀ ਗੱਲ ਆ ਤੇ ਉਹ
ਇੱਥੇ ਜਿੰਨੀ ਮਰਜ਼ੀ ਬਕਵਾਸ ਕਰੀ ਜਾਈਏ, ਸਹੁਰੇ ਜਾ ਕੇ
ਰਿਸ਼ਤੇਦਾਰਾਂ ਦੇ ਸਾਹਮਣੇ ਸ਼ਰੀਫ।
ਸਹੁਰੇ ਜਾ ਕੇ ਮੌਨ ਵਰਤ ਰੱਖ ਲੈਂਦਾ ਵਾ
ਐ ਸਾਇਲੈਂਟ, ਜਿੰਨਾ ਕੁ ਕਿਸੇ ਨੇ ਪੁੱਛਿਆ ਉਨੀ ਕੀ ਗੱਲ ਕਰਨੀ, ਉਦਾਂ ਨਹੀਂ।
ਨਹੀਂ ਉਹਦਾ ਬਾਕੀ ਇੱਜ਼ਤ ਪੂਰੀ ਆ ਓਦਾਂ ਜਿੱਥੇ ਸਾਥ ਦੇਣ ਦਾ ਟਾਈਮ ਉੱਥੇ ਸਾਥ ਵੀ ਪੂਰਾ ਵਾ ਤੇ ਬਾਕੀ ਗੱਲ ਗੁੱਲ ਉਹਦੀ ਵਾਧੂ ਨਹੀਂ ਤੇ ਉਹ ਜਦੋਂ ਅਮਰਤ 6-7 ਸਾਲ ਤੱਕ ਮੈਂ ਪੂਰਾ ਮੇਲਾ ਵੇਖਿਆ ਉਹ ਵਾਲਾ ਬਸ ਹੁਣ ਹੀ ਛੱਡਿਆ ਵਾ।
ਵਾਧੂ। ਸਾਥ ਵੀ ਦਿੰਦਾ ਹੈ, ਹਾਂ। ਹਾਂ। ਹੁਣ ਚੱਲ ਵੇਖ ਆਓ ਯਾਰ ਸਾਬੀ ਨੇ ਜਾ ਕੇ ਸਾਬੀ ਨੇ ਜਾਣਾ ਕਮੈਂਟਰੀ ਕਰਨ।
ਹਾਂ
ਪਰ ਦਸ ਨੂੰ ਸਾਡੇ ਗੈਸਟ ਹੋਣੇ ਆ ਨਾ,
ਹੈ
ਤਾਂ
ਦਸ ਨੂੰ ਗੈਸਟ ਹੋਣੇ ਆ।
ਕਿਹੜੇ ਦੀਦੀ ਗੈਸਟ ਹੋਣੇ?
ਦਸ ਭੂਆ ਹੁਣਾਂ ਨੇ ਆਉਣਾ
ਭੂਆ ਹੋਣਾ ਆਉਣਾ ਵਾ।
ਪੋਤਾ ਲੈ ਕੇ ਆਉਣਾ ਭੂਆ ਨੇ
ਭੂਆ ਦਾ ਪੋਤਾ ਆ।
ਠੀਕ ਪੋਤਾ ਤੂੰ ਨਾ ਵੇਖਣ ਗਈ ਸੀ। ਅੰਦਰ ਰੁਪਈਆ ਲੈ ਕੇ ਸਾਬੀ।
ਉਹਨਾਂ ਦਾ ਵੇਖ ਆਈ ਆ ਉਹ ਮੇਰੀ ਭਰਜਾਈ ਦੇ ਘਰੇ ਪੋਤਾ ਹੋਇਆ ਨਾ ਉਹ ਤੇ
ਨਹੀਂ, ਉਹਨਾਂ ਦੇ ਵੀ ਪੋਤਾ ਵੱਖਰਾ ਵਾ।
ਅੱਛਾ।
ਉਹ ਸਾਡੀ ਭੂਆ ਦੇ ਪੋਤਾ ਜਿਹਦੇ ਵਿਆਹ ਨਹੀਂ ਗਏ ਭੂਆ ਦੀ ਕੁੜੀ ਦੇ,
ਜਿਹੜਾ ਵੇਖਣ ਗਈ ਉਹ ਮੇਰੀ ਭਰਜਾਈ ਦੇ ਤੂੰ ਇਹਨਾਂ ਦੇ ਵੀ ਭੂਆ ਦੇ ਆ
ਹਾਂ।
ਉਹਨਾਂ ਦੇ ਘਰ ਪੋਤਰਾ ਹੋਇਆ ਵਾ ਨਾ।
ਚਲੋ ਵਧਾਈਆਂ ਹੋਣ ਫਿਰ ਤੁਹਾਨੂੰ।
ਡਬਲ ਡਬਲ ਵਾ
ਡਬਲ
ਤੇ
ਇੱਕ ਤੇਰੇ ਵੱਲ ਬਣ ਗਈ ਹੁਣ
ਮਾਂ ਕਿ ਵਧਾਈਆਂ ਵਧਾਈਆਂ ਹੀ ਵਧਾਈਆਂ ਇਕੱਠੀਆਂ
ਤਿੰਨ ਤਿੰਨ ਤਿੰਨ
ਵਧਾਈਆਂ ਬੜੀਆਂ
ਹੋਣ
ਤਿੰਨ ਵਧਾਈਆਂ ਹੋ ਗਈਆਂ ਨਾ।
ਇਕੱਠੀਆਂ ਹੋਈਆਂ ਵਾ।
ਵਧਾਈਆਂ ਹੀ ਵਧਾਈਆਂ ਵੱਜਣ
ਹਾਂ।
ਵਧਾਈਆਂ ਇਕੱਠੀਆਂ ਹੋ ਗਈਆਂ ਵੇਖੋ ਹੁਣ ਪਹਿਲਾਂ ਕਿੱਧਰੋਂ ਮਿਲਦੀ ਆ
ਡਈਆਂ। ਆਹੋ।
ਆਹ।
ਹਨਾ ਹੁਣ ਵੇਖੋ ਕੀ ਬਣਦਾ।
ਨਹੀਂ ਤੁਸੀਂ ਦਓ ਵਧਾਈ ਆਪਾਂ ਵੀ ਦਿੰਨੇ ਆ। ਪਹਿਲਾਂ ਤੁਸੀਂ ਦਓ ਪਹਿਲ ਤੁਹਾਡੀ ਹੀ।
ਕੋਈ ਗੱਲ ਨਹੀਂ ਦਓ।
ਨਹੀਂ ਇਹ ਸੁੱਖ ਦੇ ਦਿੰਦੀ ਵਧਾਈਆਂ ਆਪਾਂ ਨੀ ਦਿੰਦੇ।
ਪਹਿਲ ਮੈਂ ਉਹਨਾਂ ਨੂੰ ਅਗਲੇ ਹਫਤੇ। ਨਹੀਂ ਅਸੀਂ ਹੁਣ ਅਗਲੇ ਹਫਤੇ ਵਧਾਈ ਦੇਣੀ ਆ।
ਲੈ ਦੱਸ ਆ ਹੁਣੇ ਮੁੱਕਰ ਗਈ ਓ।
ਨਹੀਂ ਆਪਾਂ ਨੀ ਦਿੰਦੇ ਮੈਂ ਆਪਾਂ ਨੀ ਠੀਕ ਠੀਕ ਆ।
ਨਹੀਂ ਪਤਾ ਕੀ ਆ ਕੋਈ ਨਾ ਕੋਈ ਕੰਮ ਵਿੱਚ ਇਦਾਂ ਦਾ ਪੈ ਜਾਂਦਾ ਤੇ ਕਿ ਵਧਾਈ ਦਾ ਕੰਮ ਹੀ ਖਤਮ ਹੋ ਜਾਂਦਾ ਰਿਹਾ ਵਿੱਚ।
ਹਾਂ
ਚਾਹ ਪੀ ਲਓ ਆਂਦਾ।
ਲਿਆਓ ਜੀ ਲਿਆਓ। ਆ ਚਾਹ ਜ਼ਿਆਦਾ ਨਹੀਂ ਹੋ ਗਈ?
ਨਹੀਂ ਕਰ ਆ ਉਹਨੇ ਵਧਾਈ ਲਿਆਤੀ ਓ।
ਆਹੋ। ਵਧਾਈ ਲਿਆ ਤੇ ਕਹਿੰਦਾ ਚਾਹ ਪੀ ਲਾ।
ਆ ਲਓ ਭਾਜੀ ਕੱਪ ਲੈ ਜਾਓ ਆਪਣਾ।
ਕਰਦੇ ਆ ਵਧਾਈ ਦਾ ਪ੍ਰੋਗਰਾਮ ਵੀ ਕੋਈ ਨਹੀਂ
ਹਾਂ
ਤੇ ਇਦਾਂ ਹੀ ਕਦੀ ਕੋਈ ਬਿਮਾਰ ਕੋਈ ਕੋਈ ਢਿੱਲ ਮੱਠ ਹੋ ਗਈ ਉਹਦੇ ਕਰਕੇ ਹੀ ਨਾ ਤੇ ਇੱਕ ਠੰਡ ਦਾ ਬੜਾ ਜ਼ੋਰ ਸੀ।
ਹਾਂ।
ਤੇ ਵਿਆਹ ਵੇਖ ਕੇ ਤੇ ਅਸੀਂ ਬਿਮਾਰ ਹੋ ਗਏ ਮੁੜ ਕੇ ਫੇਰ ਵਿਆਹਾਂ ਦਾ ਜ਼ੋਰ ਚੱਲ ਪਿਆ।
ਬੰਬੇ ਆਣ ਕੇ ਤੁਸੀਂ ਵੀ ਛੁੱਟੀ ਲਾਈ ਸੀ।
ਪਤਾ ਕੀ
ਹੁਣ ਬਣਾਉਣੇ ਕਿਸੇ ਦਿਨ ਪ੍ਰੋਗਰਾਮ।
ਬਣਾਓ।
ਪਤਾ ਕੀ ਆ ਹੁਣ ਘਰ ਦਾ ਕੰਮ ਹੋਣ ਡਿਆ ਨਾ ਤੇ ਫਿਰ
ਤੇ ਸਾਰੇ ਸਾਥੀ ਆ।
ਹੂੰ।
ਫਿਰ ਹੁਣ ਮਿਸਤਰੀ ਵੀ ਡਏ ਤੇ ਫਿਰ ਉਹਦੇ ਤੋਂ ਪਤਾ ਵੀਡੀਓ ਮਹਾਂ
ਇਕੱਠੀ ਵਧਾਈ ਦੇ ਦਾਂਗੇ ਮੈਂ
ਆਹੋ ਭੂਆ ਤੁਹਾਡੇ ਵੱਲ ਵੀ ਕਰਤੀ
ਬਣਦੀ ਆ।
ਮੇਰੇ ਵੱਲ ਤਾਂ ਦੋ ਹੋ ਗਈਆਂ ਹੁਣ ਕੇ ਹਨਾ ਹੁਣ ਘਰ ਦਾ ਕੰਮ ਹੋ ਲੈਂਦੇ ਫਿਰ ਮੈਂ ਸਾਰਿਆਂ ਨੂੰ ਬੁਲਾਉਣਾ ਵਾ ਫਿਰ
ਵਧਾਈ। ਤੁਹਾਡੇ ਵੱਲ ਵੀ ਦੋ ਜਮਾ ਹੋਈਆਂ।
ਹੁਣ ਅਸੀਂ ਗੱਡੀ ਘਲਾ ਦੇਣੀ ਆ ਕੱਲ ਪਰਸੋਂ ਨੂੰ ਜਲੰਧਰ ਕੰਮ ਕਰਾਉਣਾ ਥੋੜਾ ਜਿਹਾ ਫਿਰ ਇਕੱਠੀ ਪਾਰਟੀ ਦੇਵਾਂਗੇ।
ਬੁਲਾਵਾਂਗੇ।
ਕੀ ਕੰਮ ਵੀ ਵੀਲ ਪਾਉਣੇ ਨੇ ਬਸ ਮੈਂ ਸਮਝ ਗਈ ਵੀ।
ਅਮਰਤ ਡਿਆ ਸੀ ਮੈਨੂੰ ਕਹਿਣ ਆਂਦਾ ਵੀਲ ਪਾਉਣੇ ਆ ਅੱਗੇ ਜਾਲੀ ਲਵਾਉਣੀ ਆ ਭਾਜੀ ਥੋੜੀ ਜੀ ਚਕਾਉਣੀ ਆ।
ਹਾਂ। ਆਹੋ ਸਾਰਾ ਕੁਝ
ਮੈਂ ਵੀਲ ਪਵਾਲੂ ਭਾਜੀ ਜਾਲੀ ਦਾ ਤੇ ਚਕਾਉਣ ਦਾ ਨਹੀਂ ਮੰਨਣਾ ਮੈਂ ਹਾਲੇ।
ਨਹੀਂ ਚਕਾਉਣੀ ਨਹੀਂ ਗੀ ਮਾਸਾ ਵੀ ਉਹ ਜਾਲੀ ਚੇਂਜ ਕਰਾ ਦੇਣੀ ਹੈ ਸਟੀਲ ਦੀ ਕਰਾ ਦੇਣੀ ਹੈ।
ਨਹੀਂ ਚੱਲ ਜਿੱਦਾਂ ਉਹ ਕਹਿੰਦਾ ਥੋੜੀ ਜਿਹੀ ਕਰਾਵਾਂਗੇ ਥੋੜੀ ਉਹਦੇ ਵੀ ਰੀਝ ਪੂਰੀ ਹੋ ਜਾਏ
ਹਾਂ ਕੀ ਆ?
ਚਕਾਉਣੀ ਆਂਦਾ ਚਕਾਉਣੀ ਉੱਚੀ ਜੀ
ਨਹੀਂ ਚਕਾਉਣੀ ਨਹੀਂ ਗੀ।
ਜਿਸ ਤਰ੍ਹਾਂ ਜਿਸ ਤਰ੍ਹਾਂ ਉਹ ਕਹਿੰਦਾ ਸੀ ਨਾ ਵੀ ਮੇਰੀ
ਲੱਗਦੀ ਆ।
ਤੇ ਰੋਈ
ਮਨਪਸੰਦ ਦੀ ਗੱਡੀ ਲਓ ਉਹਦਾ ਪਤਾ ਨੀ ਕਿਸ ਤਰ੍ਹਾਂ ਦਾ ਮਨ ਜਾਂ ਤੇ ਬਿਲਕੁਲ
ਹਾਂ।
ਇਹਦੇ ਵਿੱਚੋਂ ਨਿਕਲਿਆ।
ਥੱਲੇ ਡਿੱਗ ਪੈਂਦਾ ਸੀ ਅਮੇਜ਼ ਗੱਡੀ ਤੇ ਤੇ ਜਾਂ
ਨਹੀਂ ਪਿਆਰ
ਅੱਛਾ।
ਫਿਰ ਤਾਂ
ਬਿਲਕੁਲ ਤਾਂ ਚੱਲ ਜਾਂਦਾ ਸੀ।
ਹਾਂ।
ਤੇ ਮੈਂ ਹੀ ਆਖਿਆ ਮੈਂ ਕਰੇਟਾ
ਅੱਛਾ।
ਤੇ ਹਾਂ।
ਲੈਣੀ ਆ ਤੇ ਮੰਨਦਾ ਹੀ ਨਹੀਂ ਹੁਣ ਉਹਨੂੰ ਆਂਦਾ ਮੰਮਾ ਉਹਦਾ ਨਾ ਮਾਂ ਪਿਓ ਦਾ ਡਿਸੀਜਨ ਵਧੀਆ ਹੁੰਦਾ ਵਾ ਸਹੀ ਹੁੰਦਾ ਵਾ
ਹੂੰ ਨਹੀਂ ਆ।
ਅੱਛਾ।
ਤਾਂ ਹੁਣ ਮੈਨੂੰ ਪਤਾ ਲੱਗਾ ਵਾ।
ਮੰਨ ਗਿਆ।
ਮੈਂ ਕਿਹਾ ਚੱਲ ਸ਼ੁਕਰ ਹੋਇਆ ਤੈਨੂੰ ਪਤਾ ਲੱਗ ਗਿਆ।
ਸਾਬੀ ਨੇ ਸਲਾਹਾਂ ਜੋ ਕਰਦਾ ਰਹਿੰਦਾ।
ਉਹ ਉਹਦੀ ਇੱਕੋ ਹੀ ਟਾਟਾ ਹੈਰੀਅਰ।
ਹਾਂ।
ਹੈਰੀਅਰ ਮੰਗਦਾ ਸੀ
ਸਤਿ ਸ਼੍ਰੀ ਅਕਾਲ
ਸਫਾਰੀ ਹੈਰੀਅਰ
ਹਰੀਅਰ ਮੰਗਦਾ ਹੈ।
ਉਹ ਸੱਚ ਬੁਲਾਉਣਾ
ਹਾਂ।
ਸਤਿ ਸ੍ਰੀ ਅਕਾਲ ਸਤਿ ਸ੍ਰੀ
ਸੀ
ਚਵੀ
ਅਕਾਲ ਹੀ ਕਿਹਾ।
ਹੁਣ ਚੇਤਾ ਆਇਆ ਸਤਿ ਸ਼੍ਰੀ ਅਕਾਲ।
ਚਵੀ ਪੰਜੀ ਲੱਖ ਦੀ।
ਉਹ ਚੌਵੀ ਪੰਜੀ ਤੇ ਆਹੀ ਚੱਕਰ ਕੋਈ ਵੀ ਚੱਕਰ ਇਹ ਹੀ ਹਾਂ ਇੰਨੇ ਕੁ ਦੀ ਹੈਗੀ ਆ ਪਰ
ਨਹੀਂ ਉਦਾਂ ਮੈਂ ਗੱਲ ਕਰਨ ਡਿਆ ਇੰਨੇ ਕੁ ਦੀ ਆ।
ਇਹਨੂੰ ਗੱਡੀ ਚਾਹੀਦੀ ਨਹੀਂ ਫਿਰ
ਇੰਨੀ ਵੱਡੀ ਲੈਣ ਦਾ ਫਾਇਦਾ ਕੋਈ ਨਹੀਂ ਨਾ।
ਹੂੰ।
ਗੱਡੀ
ਚੱਕਰ ਇਹ ਆ
ਭੂਆ ਨਾਲ ਦੀ।
ਨਹੀਂ ਆ
ਕਿ ਅਸੀਂ ਆਪਣੇ ਜਿੰਨੀ ਸਾਡੀ ਫੈਮਿਲੀ
ਰਿੰਪਲ ਭੂਆ ਨਾਲ ਦੀ।
ਉਹਦੀ ਵੀਰ ਮਾਰਕੀਟ ਵੀ ਘੱਟ ਜੇ ਉਹਦੀ ਮਾਰਕੀਟ ਵੀ
ਆ ਉਹਦੇ ਹਿਸਾਬ ਨਾਲ।
ਯਾਰ ਉਨੀ
ਘੱਟ
ਉਹ ਚਲੋ ਮਾਰਕੀਟ
ਮਾਰਕੀਟ ਨਹੀਂ ਹੈਗੀ।
ਟੋਇਟਾ ਦੀ ਕਿੰਨੀ ਮਾਰਕੀਟ ਵਾ?
ਦੀ ਜਿਹੜੀ ਗੱਲ ਆ ਉਹ ਤਾਂ ਗੱਲ ਵੱਖਰੀ ਆ ਪਰ ਅਸੀਂ ਆਪਣੀ ਫੈਮਿਲੀ ਦੇ ਹਿਸਾਬ ਨਾਲ ਜਿੰਨੀ ਕੁ ਸਾਨੂੰ ਲੋੜ
ਬਹੁਤ ਆ।
ਫਿਰ ਤੇ
ਸੀ।
ਨਾਲੇ
ਫਿਰ ਤੇ ਅੱਕ ਦਾ ਨੇ ਫਿਰ ਤੇ ਅੱਕ ਵਿੱਚ ਦੇਗਾ।
ਪਰ ਇੱਕ ਗੱਲ ਆ ਭਾਜੀ ਗੱਡੀ ਨਾ ਜਿਹੜੀ ਹਰੀਅਰ ਚਲੋ ਮਾਰਕੀਟ ਦਾ ਤੇ ਪਤਾ ਨਹੀਂ ਕਿੱਦਾਂ ਸਿਸਟਮ ਜਹਾਜ਼ ਉਹਦੇ ਵਿੱਚ ਬਹਿ ਕੇ ਵੇਖਿਆ ਤੇ ਲੱਗਦਾ ਹੀ ਸੀਟਾਂ ਐਰਾ ਵਗੈਰਾ ਸਾਰਾ ਅੰਦਰੋਂ
ਗੱਡੀ ਬੜੀ ਸ਼ਾਨ ਆ। ਯਾਰ
ਨਹੀਂ ਜਿੱਦਾਂ ਕਿ ਤੁਸੀਂ ਕਹਿੰਦੇ ਪੰਜੀ ਛੱਬੀ ਦੀ ਗੱਲ ਕੋਈ ਨਹੀਂ ਗੱਲ ਹੈਗੀ ਆ ਭਰਾਵਾ ਜੀ ਆਪਣੀ ਹੈਸੀਅਤ ਆਪਣੀ
ਇੰਟੀਰੀਅਲ ਜਹਾਜ਼ ਵਾਲਾ। ਹੂੰ।
ਉਹ ਹਰ ਕਹਿੰਦੇ ਸੀ ਆਪਣਾ ਹਿਸਾਬ ਵੇਖਣਾ ਹੈ ਪਹਿਲਾਂ।
ਇੰਨੀ ਕੀ ਆ ਇੰਨੀ ਆ ਇਹਦੇ ਨੂੰ ਵੀ ਥੱਲੇ ਹੀ ਚਲੋ ਮਹਾਰਾਜ ਨੇ
ਮਾਲਕ
ਨਹੀਂ ਚਲੋ
ਕਿਰਪਾ ਕੀਤੀ
ਨੇ ਦੇਣ ਵਾਲਾ ਵਾ ਤੇ ਤੁਸੀਂ ਕਿਉਂ ਉਹਨਾਂ
ਐਸੀ ਤਾਂ ਬਾਬਾ ਨਾਨਕ ਬਣਾਉਂਦਾ ਵਾ।
ਉਹ ਦੇਣ ਵਾਲਾ ਵਾਹਿਗੁਰੂ ਗੁਰੂ
ਦੁਆਰਾ ਬਣਾਉਣ ਵਾਲੇ?
ਹਾਂ।
ਰਾਮਦਾਸ ਤੇ ਭਰੋਸਾ ਹੀ ਹਾਂ
ਚੱਕਰ ਇਹ ਸੀ ਨਾ ਕਿ ਜਿਹੜੀ ਟਾ ਹੁਣ ਇਹਨਾਂ ਟਾਟਾ ਨਾ ਹੈਰੀਅਰ ਕਰਤਾ ਇਹਦਾ ਪਹਿਲਾਂ ਇਹਨੂੰ ਸਫਾਰੀ ਆਂਦੇ ਹੁੰਦੇ ਸੀ। ਤੇ ਅੱਜ ਤੋਂ 20 ਸਾਲ ਪਹਿਲਾਂ ਇੰਨਾ ਕੁ ਦਾ ਕਰੇਜ਼ ਸੀ ਨਾ
ਹਾਂ
ਹੂੰ।
ਕਿ ਜਿੰਨੇ ਕੋਈ ਐਨ ਆਰ I ਉਹਨਾਂ ਦਾ ਕੈਨੇਡਾ ਅਮਰੀਕਾ ਤੋਂ ਉਹਨੇ ਫਸਟ
ਸਫਾਰੀ ਦਾ।
ਸਫਾਰੀ।
ਚੋਇਸ ਕੀ ਸੀ? ਟਾਟਾ ਸਫਾਰੀ।
ਸਫਾਰੀ। ਇਹ ਗਾਣਾ ਵੀ ਹੁੰਦਾ
ਹੂੰ।
ਟਾਟਾ ਸਫਾਰੀ।
ਸੀ ਮੈਂ ਵੇਖ ਕੇ ਤਾਂ ਆਉਣਾ ਜੇ ਲੈਣ ਆਇਆ ਸਫਾਰੀ ਤੇ ਹਨਾ?
ਹੁਣ ਆਹੋ।
ਹਾਂ।
ਕਬੱਡੀ 'ਚ
ਤੇ ਹੁਣ ਇਹ ਹੈ ਕਿ ਮਾਰਕੀਟ 'ਚ ਗੱਡੀ ਇੰਨੀ ਲਾਂਚ ਹੋ ਗਈ ਆ ਇੰਨੀਆਂ ਕਿ ਕੰਪਨੀਆਂ ਆ ਗਈਆਂ
ਤੂੰ ਆਇਆ ਲੈਣ ਸਫਾਰੀ ਤੇ ਉਹ।
ਹੂੰ
ਹਾਂ।
ਕੰਪੀਟੀਸ਼ਨ ਬਹੁਤ ਜ਼ਿਆਦਾ ਹੋ ਗਿਆ ਪਹਿਲਾਂ ਜ਼ਿਆਦਾ ਹੁੰਦਾ ਸੀ ਮਾਰੂਤੀ ਹੁੰਦੀ ਸੀ
ਸਫਾਰੀ ਸਫਾਰੀ ਭਾਜੀ ਸਫਾਰੀ ਸਫਾਰੀ
ਮਰੂਤੀ ਹਨਾ
ਮਾਰੂਤੀ ਸੁਜ਼ੂਕੀ ਟਾਟਾ।
ਪਰ ਬਾਜੀ ਇੱਕ ਗੱਲ ਹੋਰ ਹੈਗੀ ਆ। ਤੁਸੀਂ ਇੱਕ ਅੱਧੀ ਚੀਜ਼ ਮਾਰ ਮਹਾਰਾਜ ਨੂੰ ਮੰਨ ਕੇ ਇੱਕ ਚੀਜ਼ ਮੂੰਹ ਚੋਂ ਕੱਢੋ ਸਹੀ। ਜਦੋਂ
ਹਾਂ ਮਿਲਦੀ
ਪੂਰੀ ਕਰਦਾ।
ਗੱਡੀਆਂ ਸੜਕ ਦੇ ਉੱਤੇ ਜਾਂਦੀਆਂ ਹੁੰਦੀਆਂ ਸੀ ਨਾ ਰਘਵੀਰ ਨੇ ਕਹਿਣਾ ਕਿ ਮੈਂ ਰਘਵੀਰ ਆਹ ਗੱਡੀ ਬੜੀ ਸੋਹਣੀ ਲੱਗਦੀ ਆ ਉੱਚੀ ਜਿਹੀ ਗੱਡੀ ਮੈਨੂੰ ਬੜੀ ਸੋਹਣੀ ਲੱਗਦੀ ਆ।
ਹਾਂ।
ਤੇ ਮੈਂ ਪਤਾ ਕੀ ਕਹਿੰਦਾ ਮੈਂ
ਰਘਵੀਰ ਨੇ ਕਹਿਣਾ ਸਾਡੇ ਵੱਸ ਦੀ ਗੱਲ
ਹਾਂ।
ਮੈਂ ਆਪਣੀ ਰੇਂਜ ਤੋਂ ਬਾਹਰ ਵਾਏ
ਨਹੀਂ ਆ।
ਅਰੇ ਇਸ ਤੋਂ ਬਾਅਦ ਪਰ ਮਾਲਕ ਨੇ
ਨਹੀਂ ਇਹਨੇ ਇਹੋ ਗੱਲ ਕਹਿਣੀ ਸਾਡੇ ਵੱਸ ਦੀ।
ਮੈਂ ਆਪਣੀ ਰੇਂਜ ਤੋਂ ਬਾਹਰ ਵਾਏ
ਮਾਲਕ ਨੇ ਵਾਹਿਗੁਰੂ ਨੇ ਰੇਂਜ ਲਿਆਂਦੀ ਨਾ।
ਹਾਂ।
ਕਿ ਮੇਰੀ ਪਤਾ ਕੀ ਸੀ?
ਹਾਂ।
ਕਿ ਮੈਂ ਤੇ ਇਹਨਾਂ ਪਹਿਲਾਂ ਕਿਹਾ ਕਿ ਜਾਂ ਤਾਂ ਆਪਾਂ ਲਈ ਆਲਟੋ।
ਹਾਂ। ਹਾਂ।
ਤੇ ਜੇ ਜ਼ਿਆਦਾ ਹੀ ਐਂਡ ਕਰਾਉਣਾ ਨਾ
ਤੁਸੀਂ ਤੁਸੀਂ ਸਾਨੂੰ ਕਿਹਾ ਵੀ ਆਲਟੋ ਹੈ
ਕਿ ਜ਼ਿਆਦਾ ਐਂਡ ਕਰਾਉਣੀ ਹੈ
ਇਹਨਾਂ ਨੇ ਬੁੱਕ ਕਰਾ ਕੇ ਤੇ ਸਾਨੂੰ ਅਲਟੋ ਹੀ ਦੱਸਦੇ ਰਹੇ ਗੱਡੀ।
ਸਾਨੂੰ ਆਲਟੋ ਦੱਸਿਆ
ਨਹੀਂ ਕਿ ਜ਼ਿਆਦਾ ਐਂਡ ਕਰਨੀ ਹੈ ਤੇ ਲਾਸਟ ਮੈਂ ਆਪਣੇ ਕੋਲ ਹੈਗੀ ਆ ਸਵਿਫਟ
ਸਵਿਫਟ ਹਾਂ।
ਹਾਂ।
ਇਹ ਤੋਂ ਗਾੜੀ ਆਪਣੇ 'ਚ ਪਹੁੰਚ ਹੈ ਨਹੀਂ ਤੇ ਉਹ ਫਿਰ ਜਦੋਂ ਆਪਣੇ ਭੈਣ ਭਰਾਵਾਂ ਨਾਲ ਸਲਾਹ ਕਰ ਕੋਈ ਆਖੇ ਆ ਸਵਿਫਟ ਨਾ ਲਿਓ ਕੋਈ ਆਖੇ ਆਲਟੋ ਨਾ ਲਿਓ।
ਨਹੀਂ ਹੈਗੀ। ਕੋਈ ਇੱਕ ਬਰੀਜਾ
ਹਮ
ਫਿਰ ਅਸੀਂ ਕਰਤੀ ਲਾਸਟ ਅਮੇਜ਼ ਕਿ
ਲੈ ਲਓ।
ਹਮ
ਚੱਲ ਉਹ 70 ਅੱਸੀ ਹਜ਼ਾਰ ਦਾ ਫਰਕ ਵਾ ਅਮੇਜ਼ ਲੈ ਲੈਂਦੇ ਆ। ਉਹ ਸਾਡੇ ਮਾਮਾ ਜੀ ਕੋਲ ਅਮੇਜ਼ ਸੀ। ਮੈਂ ਗਿਆ ਨਾਲ ਤੇ ਮੈਂ ਮਾਮੇ ਨੇ ਕਿੱਦਾਂ ਫਿਰ ਗੱਡੀ ਲੈਣੀ ਹੁਣ?
ਹਾਂ
ਮੈਂ ਮਾਮੇ ਨਵੇਂ ਸਾਲ ਤੇ ਵੇਖਦੇ ਆ ਕਰਦੇ ਆ ਪਲਾਨ ਕੋਈ।
ਹਾਂ
ਤੇ ਆਂਹਦਾ ਕਿਹੜੀ ਉਦਾਂ ਲੈਣ ਦਾ ਵਿਚਾਰ ਤੁਹਾਡਾ? ਮੈਂ ਕਿਹਾ ਮੇਰਾ ਤਾਂ ਮਾਮਾ ਤੁਹਾਡੇ ਨਾਲ ਦੀ ਅਮੇਜ਼ ਹੀ ਲੈ ਲਈਏ।
ਹਾਂ
ਆ ਵੇਖ ਸਾਡੇ ਪਾਪਾ ਨੇ
ਮਾਮੇ ਨੇ ਨਹੀਂ ਯਾਰ ਅਮੇਜ਼ ਤੇ ਤੂੰ ਚਲਾਈ ਯਾਰ ਅਸੀਂ ਵੀ ਚਲਾਉਂਦੇ ਰਹਿੰਦੇ ਆ। ਤੇ ਇਦਾਂ ਕਰ ਤੂੰ ਨਾ ਬਰੀਜਾ ਲੈ ਲੈ।
ਹਾਂ
ਮੈਂ ਹੁਣ ਮਾਮਾ ਜੀ ਨੂੰ ਹੋ ਗਈ ਹਰੀ ਝੰਡੀ।
ਹਾਂ
ਹੁਣ ਮੈਂ ਕਿਹਾ ਬਰੀਜਾ ਤੇ ਵੇਖਦੇ ਆ।
ਹਾਂ
ਫਿਰ ਘਰ ਆਣ ਕੇ ਮੈਂ ਇਹਨਾਂ ਨਾਲ ਸਲਾਹ ਕੀਤੀ ਵੀ ਚੱਲ ਵੇਖਦੇ ਆ ਜਾ ਕੇ।
ਹੂੰ
ਉਹ ਅਚਾਨਕ ਹੀ ਨਹੀਂ ਗਏ ਇਹਨਾਂ ਦੇ ਪਿੰਡ ਤੇ ਸ਼ੋਰੂਮ ਲਾਗੋਂ ਨਹੀਂ ਲੰਘ ਕੇ ਜਾਈਦਾ ਹੰਡਾਈ ਦਾ।
ਹਾਂ ਆਓ ਹਾਂ
ਮੈਂ ਆਇਆ ਸਵਾਦ ਲਈਏ ਜਾ ਕੇ ਘੜੀ। ਮੈਂ ਆਇਆ ਸਵਾਦ ਲੈਂਦੇ ਜਾ ਕੇ ਘੜੀ ਗੱਡੀ ਕਿਹੜੀ ਵੇਖਣੀ।
ਹਾਂ
ਉਹ ਕਹੇ ਸਾਹਮਣੇ ਕਰੇਟਾ ਲੱਗਦੀ ਇਹਨੂੰ ਪਸੰਦ ਕਹਿੰਦੀ ਲੈਣੀ ਉਹ।
ਕਰੇਟਾ ਹੀ ਉਹੀ ਗੱਲ ਨਾ।
ਮੈਂ ਕਿਹਾ ਨਹੀਂ ਮੈਂ ਯਾਰ ਇਹ ਮਹਿੰਗੀ ਬੜੀ ਆ।
First impression is the last impression
ਕਿ ਬਰੀਜਾ ਮੈਂ 11 ਜੂਨਾਂ ਦੇ ਆਸ-ਪਾਸ ਵਾ ਤੇ ਇਹ ਮੈਂ 13 ਤੋਂ ਪਲੱਸ ਵਾ ਤੇ ਆਪਣੀ ਰੇਂਜ ਨਹੀਂ ਹੈਗੀ।
ਹਾਂ।
ਕਹਿੰਦੀ ਚਲੋ ਵੇਖਦੇ ਹਾਂ ਗੱਲ ਕਰਕੇ। ਉਹਨਾਂ ਗੱਲ ਕੀਤੀ ਉਹਨਾਂ ਕੋਈ ਨਹੀਂ ਭਾਜੀ ਤੁਸੀਂ
ਕਰ ਲੋ
ਸਲਾਹ ਬਣਾ ਲਓ ਆਪਣੀ ਕੋਈ ਨਹੀਂ ਲੈਸ ਵੀ ਕਰ ਲਾਂਗੇ।
ਹੂੰ
ਉਹ ਫਿਰ ਅਸੀਂ ਕਿਹਾ ਮੈਂ ਕੋਈ ਨਹੀਂ ਕਰ ਲਾਂਗੇ।
ਸਲਾਹ।
ਫਿਰ ਅਸੀਂ ਘਰ ਆਣ ਕੇ ਨਾ ਕਈ
ਮਹਾਰਾਜ ਨੇ ਦਵਾਈ ਆ ਬਸ।
ਮਹਾਰਾਜ ਨੇ ਦਵਾਈ।
ਦਿਨ ਅਸੀਂ ਕਰਦੇ ਰਹੇ ਕਰਦੇ ਰਹੇ। ਜਿੰਨੂੰ ਫੋਨ ਕਰੀਏ ਮਹਿੰਗੀ ਆ ਵੇਖ ਲਓ ਆਪਣਾ ਤੁਸੀਂ।
ਹੂੰ।
ਹਾਰ ਕੇ ਮੈਂ ਇੱਕ ਦਿਨ ਕਿਹਾ ਅਸੀਂ ਵੀਡੀਓ ਬਣਾਉਂਦੇ ਸੀ।
ਮੈਂ ਸਾਰਿਆਂ ਨੇ ਡਰਾਈ ਜਾਣਾ ਚੁੱਪ ਕਰਕੇ ਲੈ ਆ।
ਵੀਡੀਓ ਬਣਾ ਕੇ ਨਾ ਸਾਨੂੰ ਫੋਨ ਆਇਆ ਕਿ ਬਟਾਲੇ ਜਾਣਾ ਸੀ।
ਆਹ ਹੂੰ
ਆਏ ਫਿਰ 10000 ਰੁਪਏ ਲੈ ਕੇ ਨਾ ਮੈਂ ਰੱਬ ਦਾ ਨਾਂ ਕੇ ਮਾਰ ਲਾ ਪਾਉ 10000 ਬੁਕਿੰਗ ਸਾਡੀ।
ਹਾਂ
ਪਾਪਾ
ਵੇਖਾਂਗੇ ਕਿੱਦਣ ਖੜਨੀ ਆ।
ਹਾਂ।
ਮੈਂ ਭਾਣੂ ਸਲਾਹ ਲੈ ਜਾਵਾਂਗੇ ਨਾ ਤਾਂ 10000 ਤੇ ਵਾਪਸ ਹੋ ਹੀ ਜਾਣਾ ਵਾ।
ਉਹਨੇ ਉਹਨੇ ਉਹਨੇ
ਹਾਂ
ਉਹ ਜਦੋਂ ਮਹਾਰਾਜ ਨੇ ਕਿਰਪਾ ਕਰਤੀ ਤੇ।
ਵਾਹਿਗੁਰੂ ਨੇ ਦਵਾਈ ਮਾਲਕ ਨੇ।
ਨਹੀਂ ਉਹਨੇ ਦਵਾਈ ਆ ਭਈ ਮਾਲਕ ਨੇ ਦਵਾਈ ਸਾਡਾ ਅਸੀਂ ਇੰਨੇ ਜੋਗੇ ਸੁੱਖ ਹੈ ਹੀ ਨਹੀਂ
ਲੋਨ ਦਾ ਹੀ ਜ਼ਿਆਦਾ ਲੋਨ ਮੇਰਾ ਇੱਕੋ ਦਿਨ 'ਚ ਹੀ ਹੋ ਗਿਆ ਸੀ।
ਹੈ ਹੀ ਇੰਨੇ ਜੋਗੇ ਕਰਨ ਵਾਲਾ ਕੌਣ?
ਨਾ ਆਪਾਂ ਇੰਨਾ ਸੋਚਿਆ ਸੀ ਕਦੀ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਮੈਂ ਤੁਹਾਨੂੰ ਦੱਸਦੀ ਦੀਦੀ ਆਪਾਂ ਵੀ ਇੰਨੇ ਜੋਗੇ ਇੱਥੋਂ ਤੱਕ ਆਪਾਂ ਵੀ ਆਏ ਹਾਂ।
ਬਸ।
ਮੈਂ ਇਹਨੂੰ ਕਿਹਾ ਮੈਂ ਕਿਹਾ ਯਾਰ ਗੱਡੀ ਆਪਾਂ ਕਿਰਾਏ ਤੋਂ ਲੋਨ ਕੀ ਪਾਸ ਹੋਣਾ ਕਿ ਨਹੀਂ ਹੋਣਾ।
ਬੜਾ ਡਰ ਹੁੰਦਾ ਸੀ ਪਰ।
ਉਹ ਲੈ ਵੀ ਮੈਂ ਬੈਂਕ ਉਦਾਂ ਹੀ ਗੱਲ ਕੀਤੀ ਜਾ ਕੇ।
ਇੱਕ ਉਹ ਕਥਾ ਨਹੀਂ ਸੁਣੀ ਜੋਗੇ ਦੀ ਭਾਈ ਜੋਗਾ ਕਹਿੰਦਾ ਵੀ ਤੂੰ ਕੀ ਮਹਾਰਾਜ ਨੇ ਉਹਨੂੰ ਪੁੱਛਿਆ ਵੀ ਤੇਰੇ ਕੋਲ ਕੀ ਕਹਿੰਦਾ ਮੈਂ ਕਾਹੇ ਜੋਗਾ ਨਹੀਂ ਆ। ਕਹਿੰਦਾ ਜੇ ਤੂੰ ਕਿਹਾ ਨਾ ਜੋਗਾ ਨਹੀਂ ਤੂੰ ਅੱਜ ਤੋਂ ਸਾਡੇ ਜੋਗਾ ਹੋ ਗਿਆ।
ਜੋਗਾ ਨਹੀਂ ਹਾਂ ਜੋਗਾ ਉਹੀ ਨਾ।
ਹੋ ਗਿਆ ਮਹਾਰਾਜ ਨੇ ਆਪਣੇ ਵੱਲ ਕਰ ਲਿਆ ਨਾ ਕਿ।
ਆਪਣੇ ਵੱਲ ਵੀ ਤੂੰ ਅੱਜ ਤੋਂ ਸਾਡੇ ਜੋਗਾ ਹੋ ਗਿਆ।
ਤੇ ਉਹ ਮੈਂ ਬੈਂਕ 'ਚ ਗਿਆ ਤੇ ਗੁਰਵਿੰਦਰ ਨਾਲ ਮੈਂ ਗੱਲ ਕੀਤੀ, ਮੈਂ ਕਿਹਾ ਭਾਜੀ ਲੋਨ ਕਰਾਉਣਾ ਆਉਂਦਾ ਭਾਜੀ ਇਹ ਕਿਹੜੀ ਗੱਲ, ਕਿੰਨੇ ਦਾ ਕਰਾਵਾਂ?
ਹਾਂ।
13 ਦਾ 15 ਦਾ 10 ਦਾ।
ਹਾਂ।
ਮੈਂ ਕਿਹਾ ਚੱਲ ਕਰਾ ਦੇ ਤੂੰ ਜਿੰਨੇ ਕੁ ਦਾ ਕਰਾਉਣਾ।
ਕੁੱਤੇ ਤੋਂ ਚਲਾ।
ਉਹਨੇ ਗੱਲ ਕੀ ਗਾੜੀ ਫੋਨ ਕੀਤਾ ਕਿ ਇਦਾਂ ਬੰਦਾ ਆਪਣਾ ਲੋਨ ਕਰਾਉਣਾ ਵਾ ਇੱਕ ਘੰਟੇ ਜਿਹੜਾ ਲੋਨ ਪਾਸ ਹੋ ਗਿਆ। ਸ਼ਾਮ ਨੂੰ ਸੁਣਾਉਣਾ ਭਾਈ ਲੋਨ ਤੁਹਾਡਾ ਪਾਸ ਵੀ ਹੋ ਗਿਆ।
ਉਹ ਮਾਰ ਵਾਹਿਗੁਰੂ ਨੇ ਹੱਥ ਫੜ ਕੇ ਗੱਡੀ ਦਵਾਤੀ ਕਿ
ਮੈਂ ਕਿਹਾ ਚਲੋ ਜੀ। ਉਹ ਮੈਂ ਮੁੜ ਕੇ ਏਜੰਸੀ ਫੋਨ ਕੀਤਾ ਮੈਂ ਭਾਈ ਸਾਡਾ ਲੋਨ ਪਾਸ ਹੋ ਗਿਆ ਤੇ ਆਂਦੇ ਭਾਜੀ ਗੱਡੀ ਲੈ ਜਾਓ ਆਣ ਕੇ।
ਚਲ
ਤੇ ਚਲੋ ਜੀ ਐਦਾਂ ਗੱਡੀ
ਬਾਬਾ ਵੀ ਆਂਦਾ ਸੀ ਨਾ ਕਿ ਬਾਈਕ ਤੇ ਤੇ ਹਰ ਰੋਜ਼ ਹੀ ਜਾਣਾ ਹੁਣ ਗੱਡੀ ਤੇ
ਸਰਪ੍ਰਾਈਜ਼
ਚਲੋ ਦੇਣੇ ਤੇ ਭਾਵੇਂ ਆਪਾਂ ਥੋੜੇ ਥੋੜੇ ਕਰਕੇ
ਵੀ ਜਾਇਆ ਕਰ।
ਹੂੰ
ਸਾਰੀ ਉਮਰ ਦੇ ਦੇਣੇ ਹੀ ਆ ਤੇ ਪਰ ਇਹ ਵੀ ਮਹਾਰਾਜ ਨੇ
ਹਾਂ ਚੀਜ਼ ਬਣ ਗਈ ਫੇਰ ਤੇ
ਚੀਜ਼
ਚੀਜ਼ ਬਣਾ
ਦਿੱਤੀ ਨਾ
ਬਣ ਗਈ।
ਪਰ ਭਾਜੀ ਜਿੰਨੇ ਦਿਨ ਤੱਕ ਲਿਆਂਦੀ ਨਹੀਂ ਨਾ ਇੰਨੀ ਟੈਨਸ਼ਨ ਇੰਨੀ ਟੈਨਸ਼ਨ ਮਹਾਰਾਜ ਨੇ ਸਾਰੇ ਕੋ
ਹੂੰ
ਪਰ ਆਪਣੀ ਚੀਜ਼ ਨਾਲ ਦੀ ਰੀਸ ਨਹੀਂ ਹੈਗੀ ਹਨਾ ਬੰਦਾ ਕਿਹੜੇ ਵੇਲੇ ਵੀ ਲੈ ਕੇ ਜਾ
ਸਾਰਾ ਕਰ ਰੀਸ ਨਹੀਂ ਜਾ
ਮੈਂ ਨਹੀਂ
ਸਕਦਾ।
ਸਕਦਾ
ਰਹਿ ਚਾਹੀ
ਇਹ ਆ ਕਿ ਹੁਣ ਜਦੋਂ ਜੀ ਹੋਵੇ ਲੈ ਕੇ ਤੁਰ ਪਈਦਾ
ਹਾਂ
ਹਾਂ
ਟੈਨਸ਼ਨ ਫ੍ਰੀ ਕੰਮ।
ਮੈਂ ਕੋਈ ਨਹੀਂ ਚਾਹੀ।
ਚਲੋ ਜੀ ਓਕੇ ਤੇ ਰਘਵੀਰ ਵੀਰ ਨੂੰ ਫੇਰ ਇੱਕ ਵਾਰੀ ਫੇਰ ਵਧਾਈ ਹੋਵੇ
ਹਾਂ ਵਧਾਈ ਦੇ ਦਿਓ ਗੱਡੀ ਦੀ ਹਾਂ
ਤੇ ਚਲੋ ਸਤਿ ਸ਼੍ਰੀ ਅਕਾਲ ਹੁਣ ਸਾਰਿਆਂ ਨੂੰ
ਵਧਾਈਆਂ ਮਹਾਰਾਜ ਨੂੰ ਗੁਰੂ ਰਾਮਦਾਸ ਜੀ ਨੂੰ ਸੱਚੇ ਪਾਤਸ਼ਾਹ ਨੂੰ।
ਸਾਰਿਆਂ ਨੂੰ ਹਾਂ।
ਹਾਂ।